ਕਹਿੰਦਾ ok ਹੁਣ ਸੁਖਵੀਰ ਬਾਦਲ ਕੋਲੇ ਆ ਗਿਆ ਸੁਖਵੀਰ ਬਾਦਲ ਨੇ ok ਕਰਤਾ ਤੁਹਾਨੂੰ ਤਾਂ ਨਹੀਂ ਪਤਾ ਨਾ ਅਜੇ ਤੱਕ ਤੁਹਾਨੂੰ ਨਹੀਂ ਪਤਾ ਜਿਹਦੀ ਜ਼ਮੀਨ ਹੈ ਵੀ ਉਧਰ ok ਹੋ ਗਿਆ ਅਫਸਰਾਂ ਨੂੰ ਪਤਾ ਲੱਗ ਗਿਆ ਵੀ ok ਹੋ ਗਿਆ ਅਫਸਰਾਂ ਨੇ ਜ਼ਮੀਨਾਂ ਲੈਣੀਆਂ ਸ਼ੁਰੂ ਕਰਤੀ ਜਿੱਥੋਂ ਜਿੱਥੋਂ ਵੀ ਜਾਣਾ ਹਾਈਵੇ ਸੁਖਵੀਰ ਬਾਦਲ ਹੋਰਾਂ ਦੇ ਜਿਹੜੇ ਤੇਲੇ ਚਪਟੇ ਸੀ ਜਿਹਨੂੰ ਉਹ ਕਹਿੰਦਾ ਆਪ ਹੀ ਕਹਿੰਦਾ ਮੈਂ ਹੀ ਕਰੋੜਪਤੀ ਬਣਾਇਆ ਇਹ ਸ਼ੁਰੂ ਕਰਤੀਆਂ ਤੇ ਆਪਾਂ ਨੂੰ ਲੱਗਿਆ ਵੀ ਯਾਰ ਜ਼ਮੀਨ ਦੀ ਕੀਮਤ ਤਾਂ 20 ਲੱਖ ਜੀ ਤੇ 50 ਲੱਖ ਦੇ ਜਾਂਦੇ ਨੇ ਬਹੁਤ ਲੈ ਲਾਂਗੇ ਇਧਰ ਵੇਚ ਦੰਮਿਆਂ ਵੇਚਤੀ ਜਦੋਂ ਪਤਾ ਲੱਗਿਆ ਉੱਥੋਂ ਦੀ ਹਾਈਵੇ ਨਿਕਲਣਾ ਤੇ ਸਰਕਾਰ ਨੇ ਉਹੀ ਜ਼ਮੀਨ ਆਵਦੇ ਹੀ ਅਕਸਰਾਂ ਤੋਂ ਆਵਦੇ ਲੀਡਰਾਂ ਤੋਂ 3-3 4-4 ਕਰੋੜ ਰੁਪਏ ਪਰ ਕਿੱਲੇ ਚੁਕਾਇਰ ਕੀਤੀ ਜੀ ਮਾਰਿਆ ਕੌਣ ਗਿਆ ਜੀ ਸਭ ਤੋਂ ਪਹਿਲਾਂ ਜਿਹੜੀ ਜਿਹਦੀ ਸਮਝ ਲੋ ਜੱਦੀ ਸੀ ਜਿਹਦੀ ਜੰਦਰ ਨਹਿਰ ਜਿਵੇਂ ਨਵੇਂ ਪਤਾ ਹੁੰਦਾ ਬਿਥੁਰ ਹਾਈਵੇ ਨਿਕਲੂਗਾ ਮੈਂ ਕਿਹਾ ਬੇਚਣੀ ਸੀ ਫਿਰ ਤੁਹਾਨੂੰ ਪਤਾ ਕਿਵੇਂ ਲੱਗੂ ਜਦੋਂ ਲੱਗੇ ਪਤਾ ਤਾਂ ਪਹਿਲਾਂ ਸਰਕਾਰ ਨੂੰ ਆ ਤੁਹਾਨੂੰ ਅੰਦਰਲੀ ਦੇ ਲੰਘਾਦਾ ਮੈਂ ਇਹ ਭਾਈ ਫਾਇਰ ਕਰਦੇ ਸੀਗੇ ਫਿਰ ਕੀ ਹੋ ਗਿਆ ਬਿਲਡਰ ਨਾਲ ਰਲ ਕੇ ਐਸ ਵਕਤ ਪੰਜਾਬ ਤੋਂ ਸਭ ਤੋਂ ਵੱਧ ਦੇਸ਼ 'ਚ ਸਭ ਤੋਂ ਵੱਧ ਇਲੀਗਲ ਕਲੋਨੀਆਂ ਪੰਜਾਬ 'ਚ ਨੇ ਕੱਟਦੀ ਕਿਨ੍ਹੇ ਢੋਕ ਲੈਣ ਚ ਕੱਟਦੀ ਉਹ ਹਰੇਕ ਬੰਦਾ ਚਾਹੁੰਦਾ ਮੇਰਾ ਘਰ ਹੋਵੇ ਸਾਰੀ ਜਿੰਦਗੀ ਦੀ ਪੂੰਜੀ ਉੱਥੇ ਲਾਤੀ 250 ਵਾਇਦਾ ਜਾਂ 500 ਵਾਇਦਾ ਪਰ ਆੜ ਲੈ ਕੇ ਘਰ ਪਾ ਲਿਆ ਬਾਅਦ ਵਿੱਚ ਪਤਾ ਲੱਗਿਆ ਇਹਦਾ ਕੁੱਡਾ ਤੋਂ ਫਰੂ ਵੀ ਨਹੀਂ ਸੀ ਇੱਥੇ ਤਾਂ بجلی ਵੀ ਨਹੀਂ ਆਦਾ ਇੱਥੇ ਤਾਂ بجلی ਵੀ ਨਹੀਂ ਆਦਾ ਨਹੀਂ ਲੱਗਦਾ ਇੱਥੇ ਇੱਥੇ ਤਾਂ ਨਾ ਨਾ ਸੜਕ ਬਣਦੀ ਇੱਥੇ ਨਾ ਬਿਨਰ ਬਣਦਾ ਕੋਈ ਬੰਦਾ ਫੇਰ ਇਹ ਕਿਹਨੇ ਕਰਾਂਗੇ ਜੀ ਕੋ ਲੋ ਜਿਹੜੇ ਡਿਜੀਟਲ ਜਿਹੜਾ ਸੀਗਾ ਕਲੋਨੀ ਬਣਾਉਣ ਵਾਲਾ ਡੀਲਰ ਜਾਂ ਬਿਲਡਰ ਉਹ 80 90% ਪਲਾਟ ਵੇਚ ਕੇ ਆਪ ਧਜ ਗਿਆ ਲੋਕਾਂ ਨੂੰ ਲੀਡਰਾਂ ਦੇ ਵਾਸਤੇ ਪਾ ਗਿਆ ਵੋਟਾਂ ਦੇ ਨੇੜੇ ਜਾ ਕੇ ਜਦੋਂ ਅਸੀਂ ਵੋਟਾਂ पे ਜਾਂਦੇ ਆ ਲੋਕਾਂ ਨੇ ਭਾਈ ਸਾਡੀ ਕਲੋਨੀ ਦਾ ਘਰੋ ਨਾ ਕੋਈ ਕਲੋਨੀ ਸਾਡੀ ਲੀਗ ਲੈ ਜੀ ਉਹ ਤੋਂ ਉਹ ਪੁਣੋਂ ਨੇ ਪੁਣੋਂ ਘਰਾਂ ਹਾਤਾ ਟਾਈਮ ਚੱਕ ਲੈ ਆਂ ਯਾਰ ਕਰ ਚਲੋ ਜੀ ਉਰੋਂ ਆ ਪੈਣ ਨਾੜੇ ਲਾਉਣ ਲੱਗ ਜਾਂਦੇ ਧਰਨੇ ਲਾਉਣ ਲੱਗ ਜਾਂਦੇ ਆ ਉਹ ਭੱਜ ਜਾਂਦੇ ਜਿਹੜਾ ਮੇਨ ਹੁੰਦਾ ਉਹ ਤਾਂ ਵੇਚ ਕੇ ਚਲਾ ਗਿਆ ਨਾ ਜੀ ਫਸਪਾ ਤੁਸੀਂ ਕੇ ਫਿਰ ਕੀ ਹੈ ਨਾ ਉੱਥੇ ਜਿਹੜਾ ਉਹਨੇ ਪਾਰਕ ਰੱਖਿਆ ਹੁੰਦਾ ਉਹ ਨੂੰ ਵੀ ਵੇਚ ਜਾਂਦਾ ਵਿੱਚ ਹੀ ਬਾਟ ਕੇ ਜਿਹੜਾ ਪਾਰਕ ਵੀ ਵੇਚ ਗਿਆ ਫਿਰ ਜਿੰਨੀ ਉਹਨੇ ਸੜਕ ਕਹੀ ਹੁੰਦੀ ਹੈ ਉਹ ਵੀ ਵਿੱਚੋਂ ਐ ਕਰ ਜਾਂਦਾ 18 ਫੁੱਟ ਨੂੰ ਉਹ 9 ਫੁੱਟ ਕਰਕੇ ਉਹ ਵੀ ਆਲਦਾਲੇ ਵੇਚ ਜਾਂਦਾ ਕਲੋਨੀ ਦਾ ਬੁਰਾ ਹਾਲ ਹੋ ਜਾਂਦਾ ਆਪਾ ਟਾਪੀ ਮੱਚ ਜਾਂਦੀ ਹੈ ਕੋਈ ਨਕਸ਼ਾ ਨਹੀਂ ਪਾਸ ਕੁਝ ਨਹੀਂ तो बंद कहना यार कि पैसे फस गए यार सारी जिंदगी दे चीज़ में ठीक तो करने वास्ते एक सलाह थोड़े को एक लैंड पूलिंग थोड़े तो है नहीं ज्यादा <coughs> मैं थोड़ा तो सलाह करनी है तो जमीन नहीं लैना आया मैं मैं सलाह लैना है लैंड पूलिंग ची है पहला मैं समझा लिंक ਜਿ ਕਰ ਲੋ ਪਟਿਆਲੇ ਜ਼ਿਲ੍ਹੇ ਚ 100 ਏਕੜ ਲੈਂਡ ਪੂਲਿੰਗ ਚ ਕਰਨਾ ਕਿਸੇ ਦੀ 2 ਏਕੜ ਹੈ ਤੇ 5 ਏਕੜ ਤੇ 10 ਹੈ ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ ਦਿਓ ਨਾ ਦਿਓ ਅਕਵਾਇਰ ਨਹੀਂ ਹੋ ਰਿਹਾ ਨਾ ਜੀ ਕਰਨੀ ਹੈ ਤਾਂ ਤੁਸੀਂ ਜਿੱਤੀ ਕਰ ਰੱਖ ਲੋ ਦੂਜਾ ਲੈਂਡ ਪੂਲਿੰਗ ਦੇ ਵਿੱਚ ਜਿਹੜੀ ਜ਼ਮੀਨ ਦੇਤੀ 1 ਏਕੜ ਦੇ ਬਦਲੇ ਹਜ਼ਾਰ ਗਰਦਾ ਰਹਿ ਚਿਪਲਾਟ ਜਿੰਨੂੰ ਕੇ ਹੁਣ ਦੱਸਿਆ ਮੈਡਮ ਨੇ ਕਿ ਤੁਸੀਂ ਭਾਵੇਂ ਅੱਜ ਦੋ ਵੀ ਲੈ ਸਕਦੇ ਟਾਈਟ ਤੇ 200 ਬਾਇਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਸਟੇਟ ਬਣੂਗੀ ਉਹਦੇ ਜਿਹੜੇ ਸ਼ੋਰੂਮ ਬਣਗੇ 200 ਬਾਇਦਾ ਸ਼ੋਰੂਮ ਇੱਕ ਕਮਰਸ਼ੀਅਲ ਤੇ ਜਿਸ ਫਰਜ ਕਰ ਲੋ 1 ਕਰੋੜ ਮੈਂ ਕਰੋੜ ਰੁਪਇਆ ਫਰਜ ਕਰਦਾ ਕੀਮਤਾਂ ਤਾਂ ਚੜ੍ਹੇ ਹੋਣਗੀਆਂ 1 ਕਰੋੜ ਰੁਪਇਆ ਕਿੱਲੇ ਦੀ ਕੀਮਤ ਹੈ ਤਾਂ ਜਿਹੜਾ ਤੁਹਾਨੂੰ ਹਜ਼ਾਰ ਦਾ ਪਲਾਨ ਮਿਲੂਗਾ ਉਲਟੀ 30 30 ਹਜ਼ਾਰ ਇੱਕ ਗੱਜ ਦੀ ਕੀਮਤ ਘੱਟ ਤੋਂ ਘੱਟ ਉਹਦੀ ਕੀਮਤ ਨਹੀਂ ਹੋਣੀ 3 ਕਰੋੜ ਹੋ ਗਿਆ ਜੀ ਪਲੱਸ ਜਿਹੜਾ ਦੋਸ਼ੋਗਾ ਜਿਹੜਾ ਉਹਦੀ ਉਹਦੀ ਘੱਟੋ ਘੱਟ 50 ਹਜ਼ਾਰ ਤੋਂ 60 ਹਜ਼ਾਰ ਜਿਹੜੀ ਪਰ ਇੱਕ ਗੱਜ ਦੇ ਸਾਹਬ ਨਾਲ ਸਵਾ ਕਰੋੜ ਹੋ ਗਿਆ ਸਮਤ ਸਵਾ 4 ਕਰੋੜ ਰੁਪਏ ਹੋ ਗਿਆ ਆਪਣੇ ਕੋਲੇ ਰੱਖਣਾ ਕਿ ਸ਼ੋਅਰੂਮ ਰੱਖਣਾ ਚਾਹੁੰਦੇ ਹੋ ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਹੋਵੇ ਰੱਖ ਸਕਦੇ ਹੋ ਕੋ ਜਿਹਨੂੰ ਵੇਚਣਾ ਚਾਹੁੰਦਾ ਉਹ ਵੇਚ ਸਕਦੇ ਹਾਂ ਠੀਕ ਹੈ ਨਹੀਂ ਜਮੀਨ ਦੇਣਾ ਚਾਹੁੰਦਾ ਨਹੀਂ ਵੀ ਦੇ ਸਕਦੇ ਕਿ ਕੋਈ ਵੈਰੀ ਅਸੀਂ ਵੈਸੀ ਨਹੀਂ ਦੇਣੀ ਐ ਤੁਸੀਂ ਖੇਤੀਓ ਕਰਨੀ ਐ ਕਰ ਲਓ ਪਰ ਘਟੋ ਘਟ ਤੁਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ ਸਾਰਾ ਖਰਚਾ ਸਰਕਾਰ ਕਰੂਗੀ ਪ੍ਰੋਪਰ ਉਹ ਸੜਕਾਂ ਬਣਾ ਕੇ ਸੀਵਰੇ ਪਾ ਕੇ ਲਾਈਟਾਂ ਲਾ ਕੇ ਪਾਣੀ ਪਾ ਕੇ ਉਦੋਂ ਬਾਅਦ ਤੁਹਾਨੂੰ ਉਹ ਦੇਣਾ ਉਹਦੀ ਕੀਮਤ ਵਧਾ ਕੇ ਉਹ ਤੁਹਾਡੇ ਮਾਰਕਟ ਤੁਸੀਂ ਉਸ 4 ਕਰੋੜ ਰੁਪਏ ਨਾਲ ਚਾਰ ਕਿਲੋ ਵੇਚਿਆ ਚਾਹੁੰਦੇ 4 ਕਰੋੜ ਰੁਪਏ ਨਾਲ ਜੇ ਕਿ ਤੁਸੀਂ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਤੁਹਾਨੂੰ ਵੱਧ ਮਿਲਦੀ ਹੈ 4 ਕਿੱਲੇ ਲੈ ਲਓ ਤੇ 5 ਕਿੱਲੇ ਮਿਲਦੇ ਤੇ 5 ਕਿੱਲੇ ਲੈ ਲਓ ਪਰ ਇਹ ਹੈ ਨਹੀਂ ਉਹ ਵੀ ਥੋੜੀ ਜ਼ਮੀਨ ਦੱਬਣ ਆ ਰਹੇ ਪੰਗਾ ਚਾਹੀਦਾ ਨਾ ਹਜੇ 1992 ਤbaar ਪੰਜਾਬ ਦੇ ਵਿੱਚ ਕੋਈ ਸਰਕਾਰੀ ਕਲੋਨੀ ਨਹੀਂ ਬਣੀ ਨਾਰਬਨ ਸੇਟ ਬਣਿਆ ਆਰਬਨ ਸੇਟ ਵੀ ਤੇ ਬਣਿਆ ਸੀ ਨਾ ਆਪਣੇ ਦੋਨੇ 1 ਤੇ 2 ਉਦੋਂ ਗੁਰੂਜੇ ਕਲੋਨੀ ਕਿੰਨੀ ਬਣ ਗਈਆਂ ਹੁਣ ਉਹ ਪੰਗਾ ਉਹਨਾਂ ਦਾ ਕੰਮ ਮਰਦਾ ਉਹ ਲੀਡਰਾਂ ਨਾਲ ਮਿਲੇ ਹੋਏ ਨੇ ਉਹ ਕਹਿੰਦੇ ਸਾਡੇ ਰੁਕੋ ਜੀ ਹੱਟਦਾ ਘਰ ਹੈ ਤੁਹਾਨੂੰ ਦਫਾ ਦਊਗਾ ਕਿਉਂਕਿ ਸਰਕਾਰ ਦੇਊਗੀ ਇੱਕ ਨੰਬਰ 'ਚ ਤੁਹਾਡੇ ਨਾਲ ਐਗਰੀਮੈਂਟ ਹੋਊਗੀ ਸਰਕਾਰ ਵੱਲੋਂ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਆਹ ਕਰਕੇ ਦੇਣਾ ਉਹ ਉਧਰ ਇਲੈਗਲ ਹੈ ਕਿਹੜਾ ਐਗਰੀਮੈਂਟ ਲੈ ਰੋ ਭੱਜ ਜਾਂਦੇ ਨੇ ਤਾਂ ਕਿੰਨੀਆਂ ਤੁਹਾਡੇ ਵਾਲੇ ਕੋਲੋਨੀ ਹੋਣਗੀਆਂ ਬਹੁਤ ਹੈ ਜਿਹੜੀਆਂ ਜਿਹੜੀਆਂ ਦੇ ਵਿੱਚ ਮਤਲਬ ਨਾ ਸੀਵੇ ਜਾਂ ਕੁਝ ਨਹੀਂ ਆਵਾ ਭੱਜ ਕੇ ਚਲੇ ਗਏ ਕਿਸੇ ਨੇ 500 ਗਾਏ ਦਾ ਪਾਲਿਆ ਕਿਸੇ ਨੇ ਦੋ ਤਿੰਨ ਇਕੱਠੇ ਕਰ ਲਏ ਜਿਵੇਂ ਮਹੱਲੀਆ ਮਹੱਲੀ ਦੀ ਪਲੈਨਿੰਗ ਹੈ ਸੈਕਟਰ ਜਿਹੜਾ ਉਹਦੇ ਚ 500 ਬਾਈ ਦੀ ਘਰ ਨੇ ਬਸ ਦੂਜੇ ਤੇ ਸੌ ਮਰਲਿਆਂ ਦੇ ਨੇ ਫਿਰ ਸ਼ੋਰੂਮ ਹੈ ਫਿਰ ਇੰਡਸਟਰੀ ਏਰੀਆ ਲੱਗ ਗਿਆ ਵਿੱਚੀ ਫੈਕਟਰੀਆਂ ਲਾ ਲੈਂਦੇ ਨੇ ਵਿੱਚੀ ਕੋਈ ਹਨਾ ਉਹ ਪਤਾ ਹੀ ਨਹੀਂ ਲੱਗਦਾ ਕੀ ਹੋ ਜਾਂਦਾ ਸੋ ਇਸ ਕਰਕੇ ਜਿਹੜਾ ਮਾਡਰਨ ਵੇ ਆਫ ਲਾਈਫ ਹੈ ਸਾਨੂੰ ਵੀ ਹੱਕ ਹੈ ਵੀ ਪਰ ਨਾਣਾਂ ਨੂੰ ਐਸੀ ਵੀ ਉਹ ਜ਼ਿੰਦਗੀ ਚਾਹੀਏ ਇਹਦੇ ਬਾਰੇ ਤੁਹਾਨੂੰ ਸਿਆ ਲੈਣੇ ਨੇ ਕੋਈ ਇਹਦੇ ਵਿੱਚ ਇਹ ਨਹੀਂ ਹੈਗਾ ਜਿਵੇਂ ਕਹੀ ਜਾਂਦੇ ਕਾਰਨ ਵਿੱਚ ਇਹ ਹੈ ਲੀਡਰ ਲੀਡਰਾਂ ਜੋ ਅੱਦੇ ਅੱਦੇ ਤੋਂ ਵੱਧ ਤਾਂ ਆਪ ਦੇ ਲੀਡਰ ਨੇ ਕਣੀ ਬੋਲਾ ਐ ਯਾਰ ਇਹ ਕੀ ਕਰਨੋਂ ਅੱਡਾ ਚਿੱਟਾ ਪਿਆ ਸਾਡੇ ਕੋਲੋਂ ਲੈ ਯਾਰ ਇਹ ਦੇ ਪਲਾਟ ਕੱਟੇ ਹੋਏ ਨੇ ਸਾਰਾ ਸਾਊਥ ਸਿਟੀ ਸਾਰ ਉਧਰ ਰੋਲਾ ਪਾਉਣਗੇ ਵੀ ਸਾਡਾ ਕੰਮ ਰੁਕੂਗਾ ਯਾਰ ਜਿਹੜੇ ਇਲੀਲ ਕਲੋਨੀਆਂ ਕਰਦੇ ਨੇ ਉਹ ਰੋਲਾ ਨਹੀਂ ਪਾਉਣਗੇ ਉਧਰ ਵੀ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ ਵੇ ਸਰਕਾਰ ਆਪ ਕਰਨ ਲੱਗੀ ਇੱਕ ਨੰਬਰ ਦਾ ਕੰਮ ਇੱਕ ਨੰਬਰ ਦਾ ਕੰਮ ਉਹ ਦੋ ਨੰਬਰ ਦਾ ਕਰਦੇ ਆ ਸੋ ਇਸ ਕਰਕੇ ਕੋਈ ਇੱਦਾਂ ਦੇ ਬੇ ਕਾਵੇ ਜੀ ਅਨ ਦੀ ਗੱਲਾਂ ਚ ਨਹੀਂ ਆਉਣਾ ਇਹ ਤਾਂ 1992 ਤੋਂ ਬਾਅਦ ਹੈ ਮਤਲਬ ਕੋਈ ਸਰਕਾਰ ਨੇ ਕਲੋਨੀ ਨਹੀਂ ਬਣਾਈ 19000 ਤੋਂ ਵੱਧ ਪੂਰੇ ਪੰਜਾਬ ਚ ਗੈਰ ਕਾਨੂੰਨੀ ਕਲੋਨੀਆਂ ਬਣੀਆਂ